Congress ਪਾਰਟੀ ਦੀ ਹਾਈ ਕਮਾਨ ਦਾ ਵੱਡਾ ਐਲਾਨ। Congress ਪਾਰਟੀ ਦੇ ਜਿੰਨੇ ਵੀ ਪੰਜਾਬ ਦੇ ਵੱਡੇ ਆਗੂ ਨੇ, ਉਹਨਾਂ ਦਾ ਆਪਸੀ ਕਾਟੋ ਕਲੇਸ਼ ਹੋਵੇਗਾ ਖਤਮ। ਇੱਕ ਪਾਸੇ ਰਾਹੁਲ ਗਾਂਧੀ ਵਾਰ-ਵਾਰ ਚੇਤਾਵਨੀ ਦੇ ਰਹੇ ਨੇ ਹਰਿਆਣਾ ਅਤੇ ਪੰਜਾਬ ਦੇ Congress ਪਾਰਟੀ ਦੇ ਵੱਡੇ ਆਗੂਆਂ ਨੂੰ, ਚਾਹੇ ਉਹ ਸਾਂਸਦ ਨੇ, ਚਾਹੇ ਉਹ ਮੌਜੂਦਾ ਵਿਧਾਇਕ ਨੇ ਤੇ ਚਾਹੇ ਉਹ ਸਾਬਕਾ ਸਾਂਸਦ ਨੇ, ਸਾਬਕਾ ਮੰਤਰੀ ਨੇ, ਸਾਬਕਾ ਵਿਧਾਇਕ ਨੇ, ਕਿ ਧੜੇਬੰਦੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ। Congress ਪਾਰਟੀ ਨੇ, ਤੁਹਾਡੀ ਧੜੇਬੰਦੀ ਨੇ 2024 ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ Congress ਪਾਰਟੀ ਦੀ ਬੇੜੀ ਦੇ ਵਿੱਚ ਵੱਟੇ ਪਾਏ ਨੇ। ਇੱਕ ਪਾਸੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲਈ Congress ਪਾਰਟੀ ਵੱਲੋਂ ਆਗਾਮੀ ਅਤੇ ਵੱਡੇ ਪੱਧਰ ਤੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਤੇ ਦੂਸਰੇ ਪਾਸੇ ਚਰਚਾ ਛਿੜ ਪਈ ਹੈ ਪ੍ਰਧਾਨ ਨੂੰ ਲੈ ਕੇ। Raja warring ਦੀ ਹੋਵੇਗੀ ਛੁੱਟੀ, Raja warring ਦੀ ਜਗ੍ਹਾ ਤੇ ਕੌਣ ਬਣੇਗਾ ਪ੍ਰਧਾਨ, ਜਿਸ ਨੂੰ ਕਹਿੰਦੇ ਸਨ ਕਿ ਉਸ ਵਿਅਕਤੀ ਦੀ ਸਿਆਸੀ ਪਾਰੀ ਖਤਮ ਹੋ ਗਈ ਹੈ, ਉਹ ਸਿਆਸਤ ਤੋਂ ਦੂਰ ਚਲੇ ਗਏ ਨੇ, ਉਹ ਹੁਣ ਫਿਲਮਾਂ ਦੇ ਵਿੱਚ ਕੰਮ ਕਰਨਗੇ, ਉਹ ਕਪਿਲ ਸ਼ਰਮਾ ਦੇ ਨਾਲ ਕੰਮ ਕਰਨਗੇ। ਲੇਕਿਨ ਰਾਤੋਂ ਰਾਤ Congress ਪਾਰਟੀ ਦੀ ਹਾਈ ਕਮਾਂਡ ਨੇ ਹਰੀ ਝੰਡੀ ਦੇ ਦਿੱਤੀ ਹੈ ਨਵਜੋਤ ਸਿੰਘ ਸਿੱਧੂ ਅਤੇ ਨਵਜੋਤ ਕੌਰ ਸਿੱਧੂ ਨੂੰ। ਰਾਤੋਂ ਰਾਤ ਕਾਨਫਰੰਸ ਕਰ ਦਿੱਤੀ। ਇੱਕ ਵਾਰ ਸਿਆਸਤ ਵਿੱਚ ਖਿਲਾਰਾ ਪੈ ਗਿਆ ਹੈ। Congress ਪਾਰਟੀ ਦੇ ਜਿੰਨੇ ਵੱਡੇ ਆਗੂ ਨੇ, ਉਹਨਾਂ ਦੇ ਦਿਲਾਂ ਦੀ ਧੜਕਣ ਵੱਧ ਚੁੱਕੀ ਹੈ, ਕਿਉਂਕਿ ਨਵਜੋਤ ਸਿੰਘ ਸਿੱਧੂ ਨੂੰ ਜੇਕਰ ਹਰੀ ਝੰਡੀ ਮਿਲੀ ਹੈ, ਉਹ ਦਿੱਤੀ ਹੈ ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ ਅਤੇ ਸੋਨੀਆ ਗਾਂਧੀ ਨੇ, ਕਿਉਂਕਿ ਉਹਨਾਂ ਦੇ ਖਾਸਮ ਖਾਸ ਨੇ। ਹਾਲਾਂਕਿ 24 ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਬਿਲਕੁਲ ਪ੍ਰਚਾਰ ਨਹੀਂ ਕੀਤਾ, ਹਰਿਆਣੇ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਿੱਚ ਬਿਲਕੁਲ ਪ੍ਰਚਾਰ ਨਹੀਂ ਕੀਤਾ, ਦਿੱਲੀ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਬਿਲਕੁਲ ਪ੍ਰਚਾਰ ਨਹੀਂ ਕੀਤਾ, ਭਾਰਤ ਭੂਸ਼ਣ ਆਸ਼ੂ ਜਿਮਨੀ ਚੋਣ ਲੜੇ, ਫਿਰ ਚੋਣ ਪ੍ਰਚਾਰ ਨਹੀਂ ਕੀਤਾ। ਹਾਲਾਂਕਿ ਖਦਸ਼ੇ ਆ ਰਹੇ ਸੀ ਕਿ ਨਵਜੋਤ ਸਿੰਘ ਸਿੱਧੂ ਚੋਣ ਪ੍ਰਚਾਰ ਕਰਨਗੇ ਭਾਰਤ ਭੂਸ਼ਣ ਆਸ਼ੂ ਦੇ ਲਈ, ਲੇਕਿਨ ਕੱਲ੍ਹ ਨਵਜੋਤ ਸਿੰਘ ਸਿੱਧੂ ਅਤੇ ਨਵਜੋਤ ਕੌਰ ਸਿੱਧੂ ਵੱਲੋਂ ਸਿਆਸੀ ਕਾਨਫਰੰਸ ਕੀਤੀ ਗਈ ਅਤੇ ਸਿਆਸੀ ਕਾਨਫਰੰਸ ਦੇ ਵਿੱਚ ਕਿਹਾ ਗਿਆ ਕਿ ਅੰਮ੍ਰਿਤਸਰ ਪੂਰਬੀ ਤੋਂ ਵਿਧਾਨ ਸਭਾ ਦੀ ਚੋਣ Congress ਪਾਰਟੀ ਵੱਲੋਂ ਲੜੀ ਜਾਵੇਗੀ, ਮੇਰੇ ਵੱਲੋਂ ਜਾਂ ਮੇਰੀ ਧਰਮ ਪਤਨੀ ਵੱਲੋਂ। ਅਸੀਂ Congress ਪਾਰਟੀ ਲਈ ਕੰਮ ਕਰਾਂਗੇ। ਨਵਜੋਤ ਸਿੰਘ ਸਿੱਧੂ ਦਾ ਫਿਰ ਦੁਬਾਰਾ ਕਾਂਗਰਸ ਦੇ ਵਿੱਚ ਆਉਣਾ, ਫਿਰ ਦੁਬਾਰਾ ਕਾਂਗਰਸ ਦੇ ਵਿੱਚ ਐਂਟਰੀ ਹੋਣੀ, ਕਿਆਸ ਰਗਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਨਵਜੋਤ ਸਿੰਘ ਸਿੱਧੂ ਥੋੜ੍ਹੇ ਦਿਨਾਂ ਬਾਅਦ Congress ਪਾਰਟੀ ਦੇ ਪ੍ਰਧਾਨ ਬਣਾ ਦਿੱਤੇ ਜਾਣਗੇ। Congress ਪਾਰਟੀ ਵੱਲੋਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਐਜ਼ ਏ ਮੁੱਖ ਮੰਤਰੀ ਦਾ ਚਿਹਰਾ ਵੀ ਹੋਣਗੇ, ਕਿਉਂਕਿ Congress ਪਾਰਟੀ ਦੇ ਵਿੱਚ ਇੱਕ ਅਨਾਰ 100 ਬਿਮਾਰ ਵਾਲੀ ਗੱਲ ਹੈ, ਯਾਨੀ ਕਿ ਇੱਕ ਪ੍ਰਧਾਨ ਤੇ ਇੱਕ ਮੁੱਖ ਮੰਤਰੀ ਦਾ ਚਿਹਰਾ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ। ਲੇਕਿਨ ਪੰਜਾਬ ਦੇ ਜਿੰਨੇ ਵੀ ਵੱਡੇ ਆਗੂ ਨੇ, ਉਹ ਆਪੋ ਆਪਣੇ ਪੱਧਰ ਤੇ ਦਾਅਵੇਦਾਰੀਆਂ ਠੋਕਦੇ ਨੇ Congress ਪਾਰਟੀ ਦੀ ਹਾਈ ਕਮਾਂਡ ਨੂੰ ਕਿ ਅਸੀਂ ਪ੍ਰਧਾਨ ਬਣਨਾ ਚਾਹੁੰਦੇ ਹਾਂ, ਅਸੀਂ ਐਜ਼ ਏ ਮੁੱਖ ਮੰਤਰੀ ਦਾ ਚਿਹਰਾ ਬਣਨਾ ਚਾਹੁੰਦੇ ਹਾਂ, ਲੇਕਿਨ ਉਹਨਾਂ ਸਾਰਿਆਂ ਦੀ ਆਸਾਂ ਤੇ ਪਾਣੀ ਫੇਰੇਗਾ ਨਵਜੋਤ ਸਿੰਘ ਸਿੱਧੂ। ਕਿਰਦਾਰ ਦਾ ਅਸਰਦਾਰ, ਜਾਨਦਾਰ ਅਤੇ ਦੂਸਰੇ ਪਾਸੇ ਬੇਬਾਕ ਹੋ ਕੇ ਬੋਲਦੇ ਨੇ, ਸੱਚ ਨੂੰ ਸੱਚ ਅਤੇ ਝੂਠ ਨੂੰ ਝੂਠ ਕਹਿੰਦੇ ਨੇ। ਇਸ ਕਰਕੇ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਕਿਆਸ ਲਗਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਪ੍ਰਧਾਨ ਨਵਜੋਤ ਸਿੰਘ ਸਿੱਧੂ ਹੋਣਗੇ ਕਾਂਗਰਸ ਦੇ, ਚਾਹੇ ਉਹ ਬਿਹਾਰ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਤੇ ਚਾਹੇ ਜਿਹੜੀ ਜਿਮਨੀ ਚੋਣ ਹੋਣ ਜਾ ਰਹੀ ਹੈ ਤਰਨਤਾਰਨ ਦੇ ਵਿੱਚ, ਉਸ ਜਿਮਨੀ ਚੋਣ ਦੇ ਵਿੱਚ ਐਜ਼ ਏ ਪ੍ਰਧਾਨਗੀ, ਐਜ਼ ਏ ਪ੍ਰਧਾਨ ਚੋਣ ਪ੍ਰਚਾਰ ਕਰਨਗੇ। ਉਧਰ ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ, ਪ੍ਰਗਟ ਸਿੰਘ, ਰਾਣਾ ਗੁਰਜੀਤ, ਸੁਖਪਾਲ ਸਿੰਘ ਖਹਿਰਾ, Raja warring, ਇਹ ਵੱਡੇ ਆਗੂ ਜਿਹੜੇ ਨੇ ਸਾਇਲੈਂਟ ਹੋ ਗਏ ਨੇ ਕਿ ਆਖਰਕਾਰ ਸਿਆਸੀ ਕਾਨਫਰੰਸ ਕਰਨ ਦੀ ਅਨੁਮਤੀ ਕਿਹਨੂੰ ਦਿੱਤੀ ਨਵਜੋਤ ਸਿੰਘ ਸਿੱਧੂ ਨੇ। ਲੇਕਿਨ ਨਵਜੋਤ ਸਿੰਘ ਸਿੱਧੂ ਤੇ ਭਾਰਤ Congress ਪਾਰਟੀ ਦੀ ਹਾਈ ਕਮਾਨ ਦਾ ਹੱਥ ਹੈ। ਧੰਨਵਾਦ।